ਹਿੰਦੂ ਨੇਤਾਵਾਂ ਦੇ ਕਤਲ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ Jagtar Singh Johal ਉਰਫ ਜੱਗੀ ਜੌਹਲ ਅਤੇ ਉਸ ਦੇ ਸਾਥੀ Taljeet Singh ਉਰਫ ਜਿੰਮੀ ਨੂੰ Faridkot ਅਦਾਲਤ ਨੇ ਜ਼ਮਾਨਤ ਦੇ ਦਿੱਤੀ ਹੈ। ਜੱਗੀ ਜੌਹਲ ਅਤੇ Taljeet Singh ਖਿਲਾਫ ਥਾਣਾ ਬਾਜ਼ਾਖਾਨਾ 'ਚ ਅੱਤਵਾਦੀ ਗਤੀਵਿਧੀਆਂ ਲਈ ਫੰਡਿੰਗ ਕਰਨ ਦਾ ਮਾਮਲਾ ਦਰਜ ਕੀਤਾ ਗਿਆ ਸੀ। ਇਸ ਮਾਮਲੇ 'ਚ ਸਟੇਟ ਸਪੈਸ਼ਲ ਸੈੱਲ ਵੱਲੋਂ 90 ਦਿਨਾਂ ਦੇ ਅੰਦਰ ਜਾਂਚ ਪੂਰੀ ਨਾ ਹੋਣ ਕਰਕੇ ਮਾਨਯੋਗ Faridkot ਅਦਾਲਤ ਨੇ ਜੱਗੀ ਜੌਹਲ ਅਤੇ Taljeet Singh ਨੂੰ ਜ਼ਮਾਨਤ ਦਿੱਤੀ ਹੈ। ਇਸ ਦੇ ਬਾਰੇ ਵਧੇਰੇ ਜਾਣਕਾਰੀ ਲਈ ਤੁਹਾਨੂੰ ਵਕੀਲ ਮਨਦੀਪ ਚਾਨਣਾ ਕੋਲ ਲੈ ਚੱਲਦੇ ਹਾਂ।
ਸੈਸ਼ਨ ਐਡੀਸ਼ਨਲ ਸੈਸ਼ਨ ਜੱਜ ਚਰਨਜੀਤ ਅਰੋੜਾ ਜੀ ਮੋਗਾ ਜੀ ਨੇ ਜਿਹੜਾ ਹੈਗਾ ਉਹ ਬ੍ਰੇਕ ਆਊਟ ਕਰ ਦਿੱਤਾ ਸੀਗਾ, ਇਹਦਾ ਸੈਟ ਅਸਾਈਡ ਕਰ ਦਿੱਤਾ ਸੀਗਾ ਆਰਡਰਸ ਜਿਹੜਾ ਹੈਗਾ ਉਹ। ਉਹਦੇ 'ਚ ਵੀ ਤਲਜੀਤ ਦੀ ਜਿਹੜੀ ਹੈਗੀ ਬੇਲ ਗ੍ਰਾਂਟ ਹੋ ਚੁੱਕੀ ਹੈਗੀ, ਉਹ ਫਰਨਿਸ਼ ਵੀ ਕਰ ਦਿੱਤੀ ਗਈ ਹੈਗੀ ਹੈ ਤੇ ਮੋਸਟ ਪ੍ਰੋਬੇਬਲੀ ਸਰ ਜਿਹੜਾ ਹੈਗਾ Taljeet Singh ਜਿੰਮੀ ਜਿਹੜਾ ਹੈਗਾ ਉਹ ਬਾਹਰ ਆ ਜਾਏਗਾ। ਜੌਹਲ ਦੇ ਫਰਦਰ ਜਿਹੜੇ 7 ਕੇਸਿਸ ਹੈਗੇ ਉਹ ਜਸਪਾਲ ਮਾਂਝੀਪੁਰ ਜੀ ਹੈਗੇ ਆ, ਉਹ ਦੇਖ ਰਹੇ ਹੈਗੇ ਆ, ਜਿੰਨਾ ਕੋਈ ਆਨਰੇਬਲ ਸੁਪਰੀਮ ਕੋਰਟ ਨੇ ਜਿਹੜਾ ਹੈਗਾ ਸਟੇ ਆਊਟ ਕੀਤਾ ਹੋਇਆ ਐਨਆਈਏ ਏਜੰਸੀ ਦੇ ਉੱਤੇ, ਜਿਹੜੀ ਕਿ ਐਨਆਈਏ ਜਿਹੜੀ ਹੈਗੀ ਉਹ ਕਹਿੰਦੀ ਹੈਗੀ ਕਿ ਅਸੀਂ ਜਾਂਚ ਜਿਹੜੀ ਹੈਗੀ ਆ, ਜਿਹੜੀ ਕੇਸ ਦੀ ਸੁਣਵਾਈ ਹੈਗੀ ਆ, ਉਹ ਪੰਜਾਬ ਤੋਂ ਬਾਹਰ ਲੈ ਕੇ ਜਾਣਾ ਚਾਹੁੰਦੇ ਹੈਗੇ। ਸਰ ਇਹੀ ਸਰ ਸਬਮਿਸ਼ਨ ਸੀ ਸਰ ਮੇਰਾ।
ਸਰ, ਇਸ ਜਿਹੜਾ ਇਹ ਜੱਗੀ ਜੌਹਲ ਔਰ ਤਲਜੀਤ ਦੇ ਖਿਲਾਫ ਕਿਹੜੇ ਥਾਣੇ ਵਿੱਚ ਜਿਹੜਾ ਮਾਮਲਾ ਦਰਜ ਕੀਤਾ ਗਿਆ?
ਸਰ ਇੱਥੇ ਬਾਜੇਖਾਨੇ ਦੇ ਵਿੱਚ ਸੀਗਾ ਸਰ ਇਹ 63 ਨੰਬਰ ਦੇ ਵਿੱਚ। ਐਕਚੁਅਲੀ ਇਹ 63 ਨੰਬਰ ਜਿਹੜੀ FIR ਹੈਗੀ ਆ, ਇਹ ਮਾਨ ਸਿੰਘ ਵਾਲੇ ਇੱਕ ਅੰਮ੍ਰਿਤਸਰ ਤੋਂ ਮਾਨ ਸਿੰਘ ਜਿਹੜਾ ਹੈਗਾ ਉਹਦੀ ਅਰੈਸਟ ਹੋਈ ਸੀ, ਉਹਦੇ ਤੋਂ ਇੱਥੇ ਪਿਸਟਲ ਦੀ ਗ੍ਰਿਫਤਾਰੀ ਕੀਤੀ ਗਈ ਸੀ ਸਰ। ਉਹਦੀ ਪਿਸਟਲ ਦੀ ਗ੍ਰਿਫਤਾਰ ਜਿਹੜੀ ਹੈਗੀ, ਪਿਸਟਲ ਦੀ ਜਿਹੜੀ ਹੈਗੀ ਇੱਥੇ ਰਿਕਵਰੀ ਹੋਈ ਸੀਗੀ। ਪਿਸਟਲ ਦੀ ਰਿਕਵਰੀ ਤੋਂ ਹੀ ਸਰ ਇਹ ਜਿਹੜਾ 63 ਨੰਬਰ FIR ਜਿਹੜੀ ਹੈਗੀ ਰਜਿਸਟਰਡ ਹੋਇਆ ਸੀ ਸਰ ਇੱਥੇ।
ਉਸ ਵਿੱਚ ਇਹਨਾਂ ਦੇ ਨਾਮ ਸ਼ਾਮਿਲ ਕੀਤੇ।
ਹਾਂ, ਉਸ ਦੇ ਵਿੱਚ ਕਿ ਵੀ ਜਿਹੜੇ ਪਿਸਟਲ ਹੈਗਾ ਇਹਨੇ ਫੰਡਸ ਜਿਹੜੇ ਸਾਨੂੰ ਬਾਹਰੋਂ ਪ੍ਰੋਵਾਈਡ ਆਊਟ ਕੀਤੇ ਗਏ ਸੀਗੇ। ਇਹ ਜਿਹੜਾ ਪਿਸਟਲ ਹੈਗਾ ਅਸੀਂ ਜੱਗੀ ਜੌਹਲ ਦੇ ਕਹਿਣ ਦੇ ਉੱਤੇ, ਤਲਜੀਤ ਦੇ ਕਹਿਣ ਦੇ ਉੱਤੇ ਅਸੀਂ ਪਿਸਟਲ ਜਫਰਵਾਲ ਤੋਂ ਵਨ ਗੁਰਪ੍ਰੀਤ ਸਿੰਘ ਉਹਨੇ ਉੱਥੋਂ ਚੱਕ ਲਿਆ ਸੀਗਾ ਜੀ। ਕੱਲ੍ਹ ਤੱਕ ਅਸੀਂ ਬੇਲ ਬੌਂਡਸ ਜਿਹੜੇ ਫਰਨਿਸ਼ ਕਰ ਦਾਂਗੇ, ਉਹ ਤਲਜੀਤ ਤਾਂ ਬਾਹਰ ਆ ਜਾਊਗਾ ਸਰ, ਬਟ ਜੱਗੀ ਜੌਹਲ ਦੇ ਉੱਤੇ ਹਜੇ ਜਿਹੜੇ ਬਾਕੀ ਕੇਸਿਸ ਉਹ ਪੈਂਡਿੰਗ ਪਏ ਹੈਗੇ ਸਰ।
ਸੋ ਸੁਣਿਆ ਤੁਸੀਂ, ਹਾਲਾਂਕਿ ਜੱਗੀ ਜੌਹਲ ਨੂੰ ਜ਼ਮਾਨਤ ਤਾਂ ਇੱਕ ਕੇਸ 'ਚ ਮਿਲ ਗਈ, ਪਰ ਬਹਿਰਹਾਲ ਉਹ ਜੇਲ੍ਹ 'ਚੋਂ ਬਾਹਰ ਨਹੀਂ ਆ ਸਕੇਗਾ, ਕਿਉਂਕਿ ਉਸ ਦੇ ਖਿਲਾਫ ਲੁਧਿਆਣਾ ਤੇ ਮੋਗਾ 'ਚ ਵੀ ਕੁੱਲ ਮਿਲਾ ਕੇ 7 ਮਾਮਲੇ ਦਰਜ ਨੇ, ਜਦਕਿ Taljeet Singh ਜਿੰਮੀ ਦੀ ਰਿਹਾਈ ਹੁਣ ਸੰਭਵ ਹੈ। Faridkot ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।